ਹਿੰਦ ਵਾਸੀਓ ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ ਤੋਂ ਨਾ ਭੁਲਾ ਦੇਣਾ। ਚੜਨ ਲੱਗੇ ਹਾਂ ਫਾਂਸੀ ਦੇਸ਼ ਖਾਤਰ, ਕਿਤੇ ਦੇਖ ਕੇ ਨਾ ਘਬਰਾ ਜਾਣਾ। ਸਮਾਂ ਲੱਗ ਗਿਆ ਛੱਬੀ ਸੈਕਿੰਡ ਚੁਤਾਲੀ ਪੁਆਇੰਟ। ਸੱਚੀ ਗੱਲ ਆ, ਘੋੜੇ ਘੋੜੀਆਂ ਦੇ ਪੈਰ ਬਣਾਉਂਦਾ ਵਾ, ਤਜਰਬਾ ਵੱਡਾ ਹੋ ਜਾਂਦਾ, ਤਜਰਬਾ। ਡਾਕਟਰ ਵੀ ਵੱਡਾ ਵਾ ਤੇ ਤਜਰਬਾ। ਲਓ ਬਾਈ ਜੀ, ਮਿਰਜ਼ਾ ਆਉਣ ਲੱਗਿਆ, ਮਿਰਜ਼ਾ, ਉਹ ਮਿਰਜ਼ਾ ਆਉਣ ਲੱਗਿਆ ਸਰਾਭੇ ਦੀ ਧਰਤੀ ਤੇ। ਢਲਦਾ ਹੋਇਆ ਸੂਰਜ ਆ ਗਈ ਬਾਈ, ਬਾਤਾਂ ਪਾਉਂਦਾ ਹੋਇਆ ਸੂਰਜ ਦਬੁਰਜੀ ਵਾਲੇ ਦਾ ਮਿਰਜ਼ਾ ਟਰੈਕ ਦੇ ਉੱਤੇ ਅੱਠ ਨਵੰਬਰ। ਲੋਕਾਂ ਨੇ ਕੱਢ ਲਏ ਆਪਣੇ ਕੈਮਰੇ, ਸੈਲਫੀਆਂ ਹੋ ਰਹੀਆਂ ਨੇ, ਸੈਲਫਾਂ ਵੱਜ ਰਹੀਆਂ ਨੇ। ਮਿਰਜ਼ੇ ਦੀ ਦੌੜ ਦਾ ਨਜ਼ਾਰਾ ਤੱਕ ਰਹੇ ਹੋ। ਝੱਜ ਦਬੁਰਜੀ ਵਾਲੇ ਦਾ ਮਿਰਜ਼ਾ ਆਉਂਦਾ, ਆਪਣੇ ਕੈਮਰਿਆਂ 'ਚ ਮੁੰਡੇ ਨੌਜਵਾਨ ਬੰਦ ਕਰ ਰਹੇ ਆ। ਕੋਈ ਸੈਲਫੀ ਕਿਸੇ ਨੂੰ ਭੇਜ ਰਿਹਾ, ਕੋਈ ਕਿਸੇ ਨੂੰ ਭੇਜ ਰਿਹਾ। ਪੈਂਦੀ ਹੋਈ ਰੇਡ, ਇਹ ਗੱਗੀ ਖੀਰਾ ਵਾਲੇ ਦੀ ਗੱਲ ਹੋਣੀ ਆ। ਜਦੋਂ ਗੱਲ ਫਿਰ ਹੋਣੀ ਆ, ਮੁਕਾਬਲਾ ਅਪ ਸਤਾਈ ਸੈਕਿੰਡ ਜ਼ੀਰੋ ਤਿੰਨ ਪੁਆਇੰਟ ਆ, ਸਤਾਈ ਜ਼ੀਰੋ ਤਿੰਨ। ਉਧਰ ਮੋਟਰ ਵਾਲੇ ਛੱਬੀ ਪਵਾਈ ਬੈਠੇ ਆ, ਉਹ ਕਹਿੰਦੇ ਟੁੱਟਣ ਨਹੀਂ ਦਿੰਦੇ। ਛੱਬੀ ਪਵਾਈ ਬੈਠੇ ਆ, ਕਹਿੰਦੇ ਟੁੱਟਣ ਨਹੀਂ ਦਿੰਦੇ। ਟੱਕਰ ਵੱਡੀ ਆ। ਇਹ ਮਿਰਜ਼ਾ ਝੱਜ ਦਬੁਰਜੀ ਦਾ, ਭਵਨ ਦਬੁਰਜੀ, ਬੱਬਲ ਦਬੁਰਜੀ ਵਾਲੇ ਦਾ। ਇਹ ਪਿਆਰ ਦਿੱਤਾ ਤੁਸੀਂ ਲੋਕਾਂ ਨੇ, ਨੌਜਵਾਨਾਂ ਨੇ, ਬਜ਼ੁਰਗਾਂ ਨੇ, ਬੱਚਿਆਂ ਨੇ ਤੇ ਦੇਖਣ ਵਾਲੇ ਭੈਣ ਭਰਾਵਾਂ ਨੇ। ਹਜੇ ਜਾਇਓ ਨਾ, ਹਜੇ ਜਾਇਓ ਨਾ। ਕੋਈ ਸ਼ਾਮ ਨੂੰ ਮੱਖਣ ਨੂੰ ਕਰੇ, ਕੋਈ ਦਲਵੀਰ ਜੋਧਾਂ ਵਾਲੇ ਨੂੰ ਫੋਨ ਕਰੇ, ਕੋਈ ਲਓ ਬਾਈ ਜੀ, ਜਿੱਥੇ ਬਾਦਸ਼ਾਹ ਦੀਆਂ ਘੋੜੇ ਸਾਰੇ ਹੀ ਵਧੀਆ ਵਾ, ਆ ਜਿਹੜਾ ਘੋੜਾ ਚੱਲਿਆ ਇਹ ਕਕਰਾਲੀ ਪਿੰਡ ਆ, ਇਹ ਕਾਲੇ ਕਾਂਟੇ ਦਾ ਪੁੱਤ ਆ, ਚੈਂਪੀਅਨ ਘੋੜਾ ਆ ਜਿਹੜਾ ਜਾਂਦਾ ਕਾਲੇ ਰੰਗ ਦਾ, ਕਾਲਾ ਕਾਂਟਾ, ਬਾਈ ਪਰਮਿੰਦਰ ਬਹਿਬਲ ਕਲਾਂ। ਆਉਣ ਵਾਲੇ ਦਿਨ ਬਲੀ ਉਹਦਾ ਬੱਚਾ ਆਉਣ ਲੱਗਿਆ ਟਰੈਕ ਤੇ, ਜਿੱਥੇ ਬਾਹੂਬਲੀ ਦੇ ਬੱਚੇ ਰਿੰਗ ਦੇ ਵਿੱਚ ਚੈਂਪੀਅਨ ਆ। ਹੁਣੇ ਤੁਸੀਂ ਗੱਲ ਕਰਦੇ ਹੋ ਬਾਬਾ ਜੀ ਮੋਹਨ ਸਿੰਘ ਜੀ ਪਟਵਾ ਗਈ ਬਾਈ। ਲਓ ਬਾਈ ਜੀ, ਬਾਹੂਬਲੀ ਆਉਂਦਾ ਵਾ। ਸਤਾਈ ਇਕਤਾਲੀ ਦਾ ਲੱਗਿਆ ਹੋਇਆ ਸਮਾਂ। ਜੇ ਗੱਲ ਕਰਦੀ ਹੈ ਸੋਲਾਂ ਨਵੰਬਰ ਨੂੰ ਬੁਲਟ ਖੀਰਾ ਵਾਲੇ ਦਾ ਰੇਡ ਪੈਂਦੀ ਹੋਊਗੀ ਸਰਾਭੇ ਦੇ ਮੈਦਾਨ 'ਚ, ਉਹ ਨਜ਼ਾਰਾ ਹੁਣ ਬਾਹੂਬਲੀ ਦੇਣ ਲੱਗਿਆ ਵਾ। ਕਾਲਾ ਕਾਂਟੇ ਦਾ ਬੱਚਾ ਸੱਤੀ ਕਕਰਾਲੀ ਦਾ ਸਾਹਮਣੇ ਅੱਠ ਨਵੰਬਰ ਦੋ ਹਜ਼ਾਰ ਪੱਚੀ ਨੂੰ ਟਰੈਕ ਤੇ ਦੌੜ ਲਾਉਂਦਾ ਆਉਂਦਾ। ਸਤਾਈ ਇਕਤਾਲੀ ਦਾ ਲੱਗਿਆ ਹੋਇਆ ਸਮਾਂ, ਵੱਡੀ ਟੱਕਰ ਆ। ਮੇਲਾ ਸਰਾਭੇ ਦਾ ਪੂਰਾ ਸਤਿਕਾਰ। ਅਪ ਲਓ ਬਾਈ ਜੀ, ਲਓ ਬਾਈ ਜੀ, ਹਿੰਦ ਵਾਸੀਓ ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ ਤੋਂ ਨਾ ਭੁਲਾ ਦੇਣਾ। ਚੜਨ ਲੱਗੇ ਹਾਂ ਫਾਂਸੀ ਦੇਸ਼ ਖਾਤਰ, ਕਿਤੇ ਦੇਖ ਕੇ ਨਾ ਘਬਰਾ ਜਾਣਾ। ਸਮਾਂ ਲੱਗ ਗਿਆ ਛੱਬੀ ਸੈਕਿੰਡ ਚੁਤਾਲੀ ਪੁਆਇੰਟ। ਦੋਨਾਂ ਤੇ ਇੱਕੋ ਜਿੰਨਾ ਮਾ, ਦੋਨਾਂ ਤੇ ਇੱਕੋ ਜਿੰਨਾ। ਉਹ ਮੋਟਰ ਵਾਲੇ ਜਿਹੜੇ ਬੈਠੇ ਆ, ਉਹਨਾਂ ਨੇ ਛੱਬੀ ਲਵਾਈ ਆ। ਉਹ ਮੋਟਰ ਵਾਲੇ ਪਹਿਲੇ ਬੈਠੇ ਆ, ਉਹਨਾਂ ਨੇ ਛੱਬੀ ਲਵਾਈ ਆ। ਇਹ ਛੱਬੀ ਆ ਬਾਈ ਜੀ, ਜਦੋਂ ਛੱਬੀ ਲੱਗ ਜਾਂਦੀ ਆ ਨਾ, ਫੇਰ ਬੜਾ ਆ ਗਈ ਬਾਈ, ਕਸੂਤਾ ਕੰਮ ਪੈਂਦਾ ਵਾ।